ਅੰਮ੍ਰਿਤਪਾਲ ਸਿੰਘ ਦੀ NSA ਦੀ ਸਜ਼ਾ ਜੋ ਹੁਣ ਮੁੱਕ ਚੁੱਕੀ ਸੀਗੀ 1 ਸਾਲ ਦੀ, ਉਸ ਨੂੰ ਦੁਬਾਰਾ ਪੰਜਾਬ ਸਰਕਾਰ ਦੇ ਐਫੀਡੇਵਿਟ ਤੇ ਕੇਂਦਰ ਸਰਕਾਰ ਨੇ 1 ਸਾਲ ਲਈ ਹੋਰ ਵਧਾ ਦਿੱਤਾ, ਕਿਉਂਕਿ ਪੰਜਾਬ ਸਰਕਾਰ ਨੇ ਐਫੀਡੇਵਿਟ ਲਿਖ ਕੇ ਦਿੱਤਾ ਵੀ ਇਹਨਾਂ ਦੇ ਖਿਲਾਫ ਸਾਡੇ ਕੋਲੇ ਆਹ ਸਬੂਤ ਆ, ਇਹਨਾਂ ਨੇ ਗਲਤੀਆਂ ਕੀਤੀਆਂ, ਤਾਂ ਕੇਂਦਰ ਸਰਕਾਰ ਨੇ ਉਸ ਨੂੰ ਵਧਾਇਆ ਵਾ। ਹੋਰ ਕੇਂਦਰ ਸਰਕਾਰ ਨੇ ਆਪਣੇ ਵੱਲੋਂ ਕੋਈ ਕੁਝ ਨਹੀਂ ਲਿਖਿਆ ਐਫੀਡੇਵਿਟ ਵਿੱਚ। ਕੌਣ ਨਹੀਂ ਚਾਹੁੰਦਾ, ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਵੇ, ਕਿਉਂਕਿ ਹੋ ਸਕਦਾ ਹੁਣ ਇੱਕ ਸੀਟ ਜਿੱਤੀ ਆ, ਇੱਕ ਸੀਟ ਤੇ ਫਰਕ ਪਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਵਿੱਚ ਪੰਜਾਬ ਦੀਆਂ ਹੋਰ ਸੀਟਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਸਦੇ ਸਾਥੀ ਜੋ ਚੋਣਾਂ ਲੜਨ ਤੇ ਉਹਨਾਂ ਦਾ ਪ੍ਰਭਾਵ ਪੈ ਸਕੇ। ਮੈਨੂੰ ਤਾਂ ਇਸ ਤਰ੍ਹਾਂ ਹੀ ਲੱਗਦਾ ਹੈ, ਇਹੀ ਡਰ ਹੋ ਸਕਦਾ, ਹੋਰ ਕੋਈ ਕਾਨੂੰਨ ਵਿਵਸਥਾ ਵਾਲੀ ਗੱਲ ਹੋਵੇਗੀ ਜੋ ਪੰਜਾਬ ਸਰਕਾਰ ਨੇ ਐਫੀਡੇਵਿਟ ਦਿੱਤਾ ਵਾ ਤੇ ਉਸੇ ਐਫੀਡੇਵਿਟ ਦੇ ਆਧਾਰ ਤੇ ਕੇਂਦਰ ਸਰਕਾਰ ਨੇ NSA 1 ਸਾਲ ਤੱਕ ਹੋਰ ਵਧਾ ਦਿੱਤੀ ਹੈ। ਤੁਹਾਡੀ ਇਸ ਬਾਰੇ ਕੀ ਰਾਏ?